ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਬਹਿ ਕੇ ਆਪਣੀ ਨਿਬੇੜ, ਤੈਨੂੰ ਹੋਰ ਨਾਲ ਕੀ। ਇਹ ਗੱਲਾਂ ਇਨ ਬਿਨ ਢੁਕਦੀਆਂ ਸਾਡੇ 'ਤੇ ਕਿ ਦੁਨੀਆ ਦੇ ਵਿੱਚ ਬੜਾ ਕੁਝ ਵਾਪਰ ਰਿਹਾ ਅਤੇ ਬੜਾ ਕੁਝ ਵਾਪਰਨਾ, ਬੜਾ ਕੁਝ ਹੋ ਰਿਹਾ ਅਤੇ ਬੜਾ ਕੁਝ ਹੋਣਾ। ਪਰ ਅਸੀਂ ਤੁਸੀਂ ਉਸ ਚੀਜ਼ਾਂ ਦੇ ਬਾਰੇ ਸੋਚ ਕੇ ਕੁਝ ਨਹੀਂ ਕਰ ਸਕਦੇ, ਸਿਰਫ ਸੋਚ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਸਾਨੂੰ ਆਪਣਾ ਆਪ ਸਵਾਰਨਾ ਪੈਣਾ, ਆਪਣਾ ਘਰ ਪਰਿਵਾਰ ਸਵਾਰਨਾ ਪੈਣਾ, ਆਪਣਾ ਆਲਾ ਦੁਆਲਾ ਸਵਾਰਨਾ ਪੈਣਾ। ਸਭ ਤੋਂ ਪਹਿਲਾਂ ਸਾਨੂੰ ਮੁਹੱਬਤੀ ਸਾਂਝ ਕਾਇਮ ਕਰਨੀ ਪੈਣੀ ਹੈ। ਸਭ ਤੋਂ ਪਹਿਲਾਂ ਸਾਨੂੰ ਇੱਕ ਹੋਣਾ ਪੈਣਾ, ਸਭ ਤੋਂ ਪਹਿਲਾਂ ਸਾਨੂੰ ਸੰਗਠਿਤ ਹੋਣਾ ਪੈਣਾ। ਜਿੰਨਾ ਚਿਰ ਅਸੀਂ ਸੰਗਠਿਤ ਨਹੀਂ ਹੋਵਾਂਗੇ, ਰਲ ਕੇ ਨਹੀਂ ਰਵਾਂਗੇ, ਓਨਾ ਚਿਰ ਸਾਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਕੋਈ ਸ਼ੋਭਾ ਨਹੀਂ ਦਿੰਦੀਆਂ। ਜਿਵੇਂ ਕਿ ਆਮ ਧਾਰਨਾ ਹੈ, ਜਿਹੜੀ ਸਿਆਸਤ ਹੈ ਇਹ ਕਿਸੇ ਦੀ ਮਿੱਤ ਨਹੀਂ ਹੋਈ ਹੈ। ਸਿਆਸਤ ਨਾ ਕਿਸੇ ਦੀ ਅੱਜ ਮਿੱਤ ਹੋਈ ਹੈ, ਨਾ ਪਹਿਲਾਂ ਹੋਈ ਅਤੇ ਨਾ ਅੱਗੇ ਜਾ ਕੇ ਹੋਣੀ ਹੈ। ਸੋ ਸਿਆਸੀ ਲੋਕ ਹੈ ਜਿਹੜੇ, ਇਹ ਬੜੇ ਚਲਾਕ ਹੁੰਦੇ ਨੇ। ਕੁਰਸੀ ਇੱਕ ਅਜਿਹੀ ਚੀਜ਼ ਹੈ, ਇਹਦੇ 'ਤੇ ਤੁਸੀਂ ਆਪਣੇ ਖਾਸਮ ਖਾਸ ਨੂੰ ਬਿਠਾ ਦਿਓ ਨਾ, ਉਹ ਵੀ ਤੁਹਾਨੂੰ ਇੱਕ ਦਿਨ ਭੁੱਲ ਜਾਊਗਾ। ਭਾਵੇਂ ਤੁਹਾਡਾ ਲੱਖ ਸੱਜਣ ਮਿੱਤਰ ਹੈ, ਉਹਨੇ ਇੱਕ ਦਿਨ ਤੁਹਾਨੂੰ ਭੁੱਲ ਜਾਣਾ, ਇਹ ਸੱਚ ਹੈ। ਪਰ ਗੱਲ ਇਹ ਹੈ ਵੀ ਜਿਹੜੀ ਸਿਆਸਤ ਹੈ, ਇਹ ਗੌਰਮੈਂਟ ਹੁੰਦੀ ਹੈ ਜਿਹੜੀ, ਇਹ ਸਾਰੇ ਕਾਰਪੋਰੇਟ ਜਗਤ ਦੇ ਵਪਾਰੀ ਲੋਕਾਂ ਦਾ ਇੱਕ ਸਮੂਹ ਹੈ। ਉਹਨਾਂ ਨੇ ਇਹਨੂੰ ਗੌਰਮੈਂਟ ਦਾ ਨਾਂ ਦਿੱਤਾ, ਜਿਹੜਾ ਤਿਆਰ ਕੀਤਾ ਉਹਨੂੰ ਕਹਿੰਦੇ ਗੌਰਮੈਂਟ। ਅਤੇ ਗੌਰਮੈਂਟ ਆ ਜਿਹੜੀ ਸਾਡੇ ਵਰਗਿਆਂ 'ਤੇ ਕਾਬੂ ਪਾਉਣ ਲਈ ਬਣਾਈ ਜਾਂਦੀ ਹੈ। ਅਸੀਂ ਤੁਸੀਂ ਕੁਝ ਨਹੀਂ ਕਰ ਸਕਦੇ, ਜਿਹੜਾ ਕਾਰਪੋਰੇਟ ਜਗਤ ਚਾਹੂਗਾ, ਜਿਹੜੀ ਚੀਜ਼ ਉਹ ਚਾਹੂਗਾ, ਉਹੀ ਸਾਡੇ ਸਾਹਮਣੇ ਆਊਗੀ, ਉਹੀ ਸਾਡੇ ਫੇਵਰ 'ਚ ਆਊਗੀ। ਸਾਡੇ ਨੌਜਵਾਨ ਬੱਚਿਆਂ ਨੂੰ ਕੀ ਖਾਣਾ, ਕੀ ਪਹਿਨਣਾ, ਕੀ ਕਰਨਾ, ਉਹ ਸਾਰਾ ਕਾਰਪੋਰੇਟ ਜਗਤ ਦੱਸ ਰਿਹਾ। ਅਤੇ ਆਉਣ ਵਾਲਾ ਸਮਾਂ ਸਾਡੇ ਲਈ ਸ਼ਾਇਦ ਭਿਆਨਕ ਹੋ ਸਕਦਾ, ਪਰ ਮੇਰੇ ਖਿਆਲ ਦੇ ਵਿੱਚ ਦੁਨੀਆ 5000 ਜਦੋਂ ਦੀ ਸਾਜੀ ਹੈ, ਐਂ ਚੱਲਦੀ ਆਈ ਹੈ, ਐਂ ਚੱਲਦੀ ਹੈ ਅਤੇ ਐਂ ਚੱਲਦੀ ਰਹਿਣੀ ਹੈ। ਕਿਉਂਕਿ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ, ਸਿਰਫ ਤੁਸੀਂ ਫਿਕਰ ਕਰੋ ਇਨਵਾਇਰਮੈਂਟ ਦਾ ਫਿਕਰ ਕਰੋ, ਦਰੱਖਤ ਲਾਓ ਵੱਧ ਤੋਂ ਵੱਧ, ਰੁੱਖਾਂ ਦੇ ਨਾਲ ਹੀ ਸਾਡਾ ਜੀਵਨ ਹੈ। ਜਿਹੜੀਆਂ ਚੀਜ਼ਾਂ ਸਾਡੇ ਲਈ ਹੈਗੀਆਂ, ਪਾਣੀਆਂ ਦੀ ਸੰਭਾਲ ਕਰੋ, ਕਿਉਂਕਿ ਅੱਗੇ ਜਾ ਕੇ ਪਾਣੀਆਂ ਦੀ ਕਿੱਲਤ ਜ਼ਰੂਰ ਆਉਣੀ ਹੈ। ਹਾਂ, ਇਹ ਗੱਲਾਂ ਵੀ ਕੁਝ ਚੀਜ਼ਾਂ ਦਾ ਜਿਹੜਾ ਅਨਾਜ, ਪਾਣੀ ਅਤੇ ਆਕਸੀਜਨ, ਇਹਦੀ ਘਾਟ ਅੱਗੇ ਜਾ ਕੇ ਜ਼ਰੂਰ ਹੋਵੇਗੀ, ਕਿਉਂਕਿ ਇਹ ਸਾਡੇ ਆਲਾ ਦੁਆਲਾ ਹੀ ਐਸਾ ਸਿਰਜਿਆ ਜਾ ਰਿਹਾ, ਐਸੀਆਂ ਚੀਜ਼ਾਂ ਸਿਰਜੀਆਂ ਜਾ ਰਹੀਆਂ ਜਿਹਦੇ ਨਾਲ ਸਾਡਾ।